Happy birthday to you. ਚਾਚੀ, ਵਧਾਈਆਂ ਤੁਹਾਨੂੰ।
ਤੁਹਾਨੂੰ ਜ਼ਿਆਦਾ ਜੀ, ਭੈਣਾਂ ਨੂੰ।
ਹਾਂ।
ਜਿਹਦੇ ਦਿਨ ਤੁਹਾਡਾ ਮੁੰਡਾ ਹੋਇਆ ਆ ਧਰਤੀ।
ਬਰਥਡੇ ਬਰਥਡੇ ਵਾਲਿਆਂ ਨੇ ਬੱਚੇ ਖੂੰਜੇ ਲਾਏ ਨੇ।
ਆ ਵੇਲਾ ਆ, ਤੇਰਾ ਰਿਕਾਰਡ ਹੋ ਰਿਹਾ ਆਨਲਾਈਨ। ਕੀ ਕਰ ਰਿਹਾ ਤੂੰ ਬਰਥਡੇ ਬॉय? ਉਹਨਾਂ ਨੇ ਵਿਚਾਰਾ ਤੇ ਦਿਖਦਾ ਵੀ ਨਹੀਂ ਹੈਗਾ ਕਿੱਥੇ ਵੇ ਵੇ।
ਇਹ ਚਾਕੂ ਨਾਲ ਪਹਿਲਾਂ ਬੱਚਿਆਂ ਨੂੰ ਡਰਾਉਂਦਾ ਪਿਆ, ਫੇਰ ਕੇਕ ਕੱਟੇਗਾ। ਡਰਾ ਡਰਾ ਕੇ ਕੇਕ ਖਵਾਏਗਾ ਆਪਣਾ।
ਉਹ ਵੱਡੇ ਆ ਭਰਾ ਮੇਰਾ ਕਹਿੰਦਾ ਵੀ ਹੁਣ ਗਲਾ ਵੱਢਣਾ ਹੈ ਮੈਂ ਆਪਣੀ ਭੈਣ ਦਾ।
ਬੋਤਲ ਚ ਹੁਣ ਕ- ਗਲੇ ਵੱਢਣ ਤੇ ਆ ਗਏ, ਅਸੀਂ ਪਹੁੰਚ ਚੁੱਕੇ ਆ।
ਹਾਂ।
ਲੈ।
ਨਾ ਨਾ ਆਵੇ ਆਵੇ,
ਬਾਬੂ ਹੈ ਬਿੰਦੇ ਨਾ ਕਰੋ।
ਮੈਂ ਤੂੰ ਹੀ ਚੜਾ ਛੜਿਆ ਸਾਰਾ।
ਨਹੀਂ ਨਹੀਂ, ਗਲਤ ਗੱਲ।
ਮਾਮੂ
ਤੇ ਛੋਟਾ ਨਿਆਣਾ ਹੀ ਹੈ ਮੰਮਾ ਅੱਜ।
ਤੂੰ ਹੀ ਤੇ ਚੜਾ। ਅੱਗੇ ਅੱਗੇ ਤੂੰ ਹੀ ਆਪ ਹੀ ਡਰ ਗਿਆ।
ਇਹਨੇ
ਬੜਾ ਬਹਾਦਰ ਬੰਦਾ।
ਚਲੋ, Birthday to you.
Happy birthday to you. ਉਹ ਬਦਲਾ ਲੈਂਦੇ ਨੇ ਪਾਪਾ ਕੋਲੋਂ ਸਾਡੇ। ਅਸੀਂ ਕੇਕ ਫੇਰ ਕੱਟ ਚੱਲੇ।
ਤੁਹਾਡੇ ਕਰਮਾਂ 'ਚ ਗਿਫਟ ਦਿੱਤਾ ਹੈ, ਬਰਥਡੇ ਦਾ ਰਿਟਰਨ ਗਿਫਟ।
ਹਾਂ। ਅੱਛਾ, ਅਸੀਂ ਤੇ ਬੱਚਾ ਪਾਰਟੀ ਬਰਗਰ ਸ਼ੁਰੂ। ਹੂੰ।
ਚਮਚੇ ਵੀ ਵਿੱਚ ਹੀ ਸੁੱਟ ਤੇ ਡਸਟਬਿਨ 'ਚ।
ਹਾਂ, ਕਿਉਂ? ਕੀ ਰੌ- ਕੀ ਰੌਲਾ ਪੈ ਗਿਆ?
ਲੈ ਉਹ ਵੀ ਸਭ ਤੋਂ ਵੱਡਾ ਸਭ ਤੋਂ ਵੱਡਾ ਗਿਫਟ ਇਹੀ ਹੈ।
ਹਾਂ। Happy birthday to you, happy birthday to you,
To you. Happy birthday to you. Happy birthday, happy birthday, happy birthday to you.
day, happy birthday to to you. ਚਾਚੀ, ਵਧਾਈਆਂ ਤੁਹਾਨੂੰ।
ਤੁਹਾਨੂੰ ਜ਼ਿਆਦਾ ਜੀ, ਭੈਣਾਂ ਨੂੰ।
ਚਾਚੂ, ਤੁਹਾਨੂੰ ਵੀ ਹੈ।
ਭੈਣਾਂ ਨੂੰ, ਭਰਾਵਾਂ ਨੂੰ ਜ਼ਿਆਦਾ ਵਧਾਈਆਂ ਤੈਨੂੰ।
ਹਾਂ।
ਅੱਜ ਦੇ ਦਿਨ ਤੁਹਾਡਾ ਮੁੰਡਾ ਹੋਇਆ ਆ ਧਰਤੀ ਤੇ, ਅੱਜ ਦੇ ਦਿਨ ਤੁਹਾਡਾ ਮੁੰਡਾ ਆਇਆ।
ਆ ਲੋ,
ਮੈਨੂੰ ਤਾਂ ਪਤਾ ਹੀ ਨਹੀਂ ਸੀ।
ਧਰਤੀ ਤੇ ਤੁਹਾਡਾ ਮੁੰਡਾ ਅੱਜ ਦੇ ਦਿਨ ਹੋਇਆ ਸੀ।
ਐ ਮਲਾਪ।
ਬਰਥਡੇ ਬਰਥਡੇ ਵਾਲਿਆਂ ਨੇ ਬੱਚੇ ਖੂੰਜੇ ਲਾਏ ਨੇ।
ਆ ਵੇਲਾ ਆ, ਤੇਰਾ ਰਿਕਾਰਡ ਹੋ ਰਿਹਾ ਆਨਲਾਈਨ। ਕੀ ਕਰ ਰਿਹਾ ਤੂੰ ਬਰਥਡੇ ਬॉय? ਹਾਂ
ਹਾਏ, ਪੂਰਾ ਦੱਬਿਆ ਗਿਆ।
ਹਾਂ, ਪੂਰਾ ਵਿਚਾਰਾ ਤੇ ਦਿਖਦਾ ਵੀ ਨਹੀਂ ਹੈਗਾ ਕਿੱਥੇ ਵੇ ਵੇ।
ਕੰਮ ਹੋਏਗਾ ਕਦੇ।
ਆਏ ਨੀ ਭਾਜੀ, ਨਹੀਂ ਆਏ।
ਪਤਾ ਨਹੀਂ ਕਿੱਥੇ ਨੇ ਤੇਰੇ ਪਾਪਾ।
ਬਾਹਰ ਹੋਣਾ।
ਨਹੀਂ, ਭਾਜੀ ਨਹੀਂ ਹੈਗੇ ਮੈਨੂੰ ਲੱਗਦਾ।
ਪਹਿਲਾਂ ਤੇ ਇੱਥੇ ਬੈਠ।
ਕਹਿ ਕੇ ਆਈ ਹਾਂ ਮੰਮਾ ਨੂੰ ਵੀ।
ਹੂੰ, ਬਰਥਡੇ ਬॉय ਲੈ ਕੇ ਬੈਠਾ ਹੈ।
ਇਹ ਚਾਕੂ ਨਾਲ ਪਹਿਲਾਂ ਬੱਚਿਆਂ ਨੂੰ ਡਰਾਉਂਦਾ ਪਿਆ, ਫੇਰ ਕੇਕ ਕੱਟੇਗਾ। ਡਰਾ ਡਰਾ ਕੇ ਕੇਕ ਖਵਾਏਗਾ ਆਪਣਾ।
ਉਹ ਬਰਥਡੇ ਬॉय, ਅਸੀਂ ਪਹਿਲਾਂ ਵੀ ਕੱਟ ਕੇ ਗਏ ਸੀ ਸਿਆਲ ਚ, ਹੁਣ ਫਿਰ ਅਸੀਂ ਕੱਟ ਕੇ ਜਾ ਰਹੇ ਹਾਂ ਕੇਕ।
ਮੰਮਾ, ਜਵੈਟਰੀ ਤੇ ਫੈਂਸੀ ਰੇਜ਼ਰ।
ਹੈਨਾ? ਓ ਸੌਰੀ, ਓ ਸੌਰੀ।
ਮੈਂ ਕਹਿੰਦਾ ਮੈਂ ਤੇਰੀ ਆਪੇ ਆ ਜਾਂਦੀ ਨਾ ਕਰ ਕੇ ਲੱਗੀ।
ਚਲੋ ਵਧੀਆ, ਰੱਬ ਲਾਏ
ਅਰੇ ਕੀ ਹੈ ਇਕੱਠਾ?
ਰੱਬ ਲਾਵੇ, ਸਹੀ ਗੱਲ ਹੈ।
ਹੈਨਾ? ਉਦੋਂ ਅਸੀਂ ਕੱਟ ਕੇ ਗਏ ਸੀ ਤੁਹਾਡੀ ਐਨੀਵਰਸਰੀ ਦਾ, ਹੁਣ ਅਸੀਂ Birthday ਦਾ ਕੱਟ ਕੇ ਜਾਵਾਂਗੇ।
ਇਹ ਇਹ ਬੱਚੇ ਕੇਕ ਨੂੰ ਛੇੜਨੋਂ ਨਹੀਂ ਹਟਦੇ, ਉਧਰ ਚਾਕੂ ਫੜਿਆ ਹੋਇਆ।
ਮੰਮੀ ਕੀ ਕਰਦੇ ਨੇ ਫਿਰ?
ਮੰਮੀ ਆ- ਉਹ ਆਏ ਸਨ, ਪਤਾ ਨੀ ਮੁੜ ਗਏ ਨੇ।
ਨਹੀਂ।
ਖੜ ਜਾ ਵੀ ਤੂੰ ਮੁੰਡਿਆ, ਆ ਲੈ ਆ ਲੈ ਆ ਲੈ।
ਲੈ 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 ਆਪਾਂ ਜਾ ਆਪਾਂ ਜਾਂਦੇ ਆ ਵੇਖੀ
ਪੂਰੀ ਦਾ ਦੀ ਮੰਮਾ ਕਹਿੰਦੀ ਫਿਰ ਜਾਨ
ਹੈਂ,
ਜਾ।
ਚੱਲ ਗਲਾ ਕੱਟ ਕੇ।
ਆਹ ਨਵਾਂ ਹੀ ਕੇਕ ਕੱਟਣ ਦਾ ਤਰੀਕਾ।
ਆ ਭਰਾ ਮੇਰਾ ਕਹਿੰਦਾ ਵੀ ਹੁਣ ਗਲਾ ਵੱਢਣਾ ਹੈ ਮੈਂ ਆਪਣੀ ਭੈਣ ਦਾ, ਤੇ ਮੈਂ ਕਿਹਾ ਪਹਿਲਾਂ ਵੱਢਦਾ ਕੋਈ ਫਾਇਦਾ ਵੀ ਹੁੰਦਾ।
ਹੁਣ ਬੋ ਹੁਣ ਬੋਤਲ ਚੋਂ ਹੁਣ ਗਲੇ ਵੱਢਣ ਤੇ ਆ ਗਏ ਅਸੀਂ ਪਹੁੰਚ ਚੁੱਕੇ ਆ।
ਸਹੀ ਗੱਲ ਹੈ।
ਤੇ ਹੁਣ ਦੀਦੀ ਕਹਿੰਦੇ ਮੇਰਾ ਖਹਿੜਾ ਛੱਡੋ ਛੱਡੋ ਮੈਂ ਜਾਵਾਂ, ਇਹਦਾ ਕੁਛ
ਹਾਂ
ਮਾਮੀ ਕੀ ਇਹ ਕੱਟਣੀ ਨਹੀਂ ਨਹੀਂ ਕੱਟ ਦੂ।
ਕਰਕੇ ਛੱਡੇਗਾ।
ਨਾ, ਹੁਣ ਤਾਂ ਕੋਈ ਫਾਇਦਾ ਨਹੀਂ ਨਾ ਹੋਣਾ, ਪਹਿਲਾਂ ਕੋਈ ਫਾਇਦਾ ਵੀ ਹੁੰਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤੂੰ ਵੀ ਨਾ
ਸ਼ਗਨ ਨੂੰ ਹੈ ਵੀ ਮੈਂ ਛੇਤੀ ਬਰਗਰ ਖਾ ਲਵਾਂ।
ਆ ਗਏ ਆ ਗਏ ਭਾਜੀ ਆ ਗਏ।
ਹਾਂ।
ਆ ਗਏ ਆ ਗਏ ਭਾਜੀ ਆ ਗਏ ਕਹਿੰਦਾ।
ਖਾਲੀ ਕਰ ਲੈਣੀ ਸੀ ਕੁਰਸੀ।
ਤੈਨੂੰ ਨੀ ਕੱਢਣਾ ਜਾ ਕੇ।
ਓ ਕਿੰਨੇ ਵੱਢਣਾ ਹੈ? ਇੱਧਰ ਵੇਖੋ, ਬਰਥਡੇ ਬॉय ਵੇਖੋ, ਨਵੇਂ ਤਰੀਕੇ
ਜਿੰਦੇ ਨੂੰ
ਭਾਈ ਆਂਦਾ ਮੇਰੀ
ਦਾ ਕਰਜ਼ ਲੈ ਕੇ ਬੈਠਾ ਹੈ।
ਬੈਠ ਜਾਓ।
ਆਂਦਾ ਜੀ ਮੇਰੀ।
ਹੈਗੇ ਨੇ।
ਨਹੀਂ ਆਉਂਦਾ।
ਆ ਯਾਰ।
ਮੈਨੂੰ ਪਤਾ ਕਿ ਚੱਲ ਕੱਟੋ ਯਾਰ।
ਆਪਾਂ ਆਪਣਾ ਕੰਮ ਕਰੀਏ।
ਆਏ ਵੇ ਤੂੰ ਖਲੋ ਜਾ ਜਾ ਫਿਰ ਆਖਿਆ ਨਾ ਕਰ ਜਾ ਖਲੋ ਜਾ ਕਰ।
ਹਾਂ ਬਈ।
ਕਿਆ ਚ- ਉਹ ਮਾਮੂ ਕੇਕ ਕੱਟਣ ਲੱਗਾ।
ਹਨਾ ਵੀ
ਨਾ ਚੱਲੇਗਾ ਇਹ ਪੱਕਾ
ਦੋ ਮਿੰਟ ਰੁਕ ਜਾ।
ਹਾਂ,
ਮਾਲਾ ਬੜੀ
ਲੈ
ਲਾ ਦੋਣਾ।
ਨਾ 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 ਨਾ, ਆ ਆਵੇ
ਪੱਖਾ ਤੇ
ਹਾਲੂ ਹੈ ਬਿੰਦੇ
ਆਵੇ।
ਉਹ ਮੁੰਡੇ ਪੱਖਾ ਚੱਲਦਾ।
ਇਹ ਨਾ ਮਾਚਿਸ ਬੜੀ ਔਖੀ ਲੱਭੀ ਹੈ ਤੇ ਤੀਲਾਂ ਵੀ ਥੋੜੀਆਂ ਜਿਹੀਆਂ ਨੇ, ਵੇਸਟ ਨਾ ਕਰੋ।
ਨਹੀਂ ਜਾਓ ਉੱਥੇ ਚੱਲਦਾ।
ਮੈਂ ਧੂੰਆਂ ਹੀ ਚੜਾ ਛੜਿਆ ਈ ਸਾਰਾ।
ਨਹੀਂ ਨਹੀਂ, ਗਲਤ ਗੱਲ ਹੈ, ਇੰਨਾ ਥੋੜੀ ਕਿ ਨਿਆਣਾ ਹੀ ਛੋਟਾ ਜਿਹਾ।
ਮਾਮੂ
ਤੇਰਾ ਛੋਟਾ ਨਿਆਣਾ ਹੀ ਹੈ ਮੰਮਾ ਅੱਜ।
ਧੂੰਆਂ ਹੀ ਤੇ ਚੜ ਅੱਗੇ
ਕਰੋ ਦਾਦੀ ਕਰੋ
ਇਹਨਾਂ
ਅੱਗੇ ਧੂਏ ਨਹੀਂ, ਅੱਗੇ ਧੂਏ ਚ ਵਿਆਹਿਆ, ਹੁਣ ਉਹ ਜਾਣ ਲੱਗੀ ਨੂੰ ਫਿਰ ਧੂੰਆਂ ਚੜਾ ਦੇ।
ਨਾਨੀ ਆ ਗਿਆ ਕਰੋ ਨਾਨੀ ਓਏ
ਓ ਕੀ ਕਰਦੇ ਨੇ ਪਾਪਾ? ਪੂਰਨ ਦੀ ਤਾਂ ਸ਼ਕਲ ਹੀ ਮੈਨੂੰ ਹੋਰ ਲੱਗੀ ਜਾਂਦੀ ਏ।
ਪੂਰਨ ਚਾਈਨੀਜ਼ ਬਣਿਆ ਹੋਇਆ ਪੂਰਾ।
ਤਿੰਨ ਹੈ ਨਹੀਂ ਤੂੰ ਮਾਈਆਂ।
ਤੇਰਾ ਨਾ
ਮੈਂ ਨਹੀਂ
ਨਹੀਂ ਆ ਗਏ ਫਿਰ ਡੱਬੀ ਕਿਉਂ ਲਾਈਏ? ਨਹੀਂ
ਔਰ ਨਾਲ ਉਹ ਤੇ ਨਹੀਂ ਆਉਂਦੇ ਉਹ।
ਸ਼ਗਨ ਇੱਧਰ ਆ। ਚਲੋ ਆ ਜਾਓ, ਤੁਸੀਂ ਆਓ, ਤੁਸੀਂ ਆਓ।
ਬੈਠੋ ਜੀ ਤੁਸੀਂ, ਮੈਂ ਬਣਾਉਣੀ, ਬੈਠੋ ਬੈਠੋ। ਬੱਚੇ ਸ਼ਗਨ ਚੱਲੋ ਚਲੋ।
ਚਲੋ ਬੱਚਾ ਪਾਰਟੀ ਚਲੋ।
ਪੂਰਨ ਮੁੜ ਜਾ ਖੜ ਜਾ ਹੁਣ।
ਚਲੋ ਰੱਬ ਜਾ ਮਾਮੂ ਪੁੰਨੇ ਆ ਜਾਓ, ਪਾਪਾ ਨਾਲ ਬੈਠੋ।
ਓਏ ਜੋਤੀ ਕੋਲੀ ਜਾਓ, ਬੈਠੋ ਪਾਪਾ ਨਾਲ ਤੁਸੀਂ ਵੀ।
ਉੱਥੇ ਆਪ ਹੀ ਡਰ ਗਿਆ।
ਹਾਂ, ਬੜਾ ਬਹਾਦਰ ਬੰਦਾ।
ਚਲੋ।
Happy birthday
Birthday to you. Happy birthday to you. May God bless you. May God
bless you. Happy birthday, happy birthday
happy birthday.
ਆਇਓ।
to you.
Happy
ਬਸ ਹੁਣ। ਓਏ।
ਦੋ ਮਿੰਟ
ਸ਼ਗਨ ਖਵਾਈ ਦਾ ਹੁੰਦਾ ਪਾਪਾ ਨੂੰ, ਇਹ ਥੋੜੀ ਕਰੀਦਾ।
ਉਹ ਤੂੰ ਐਵੇਂ ਦੋ ਮਿੰਟ ਐਵੇਂ
ਤੁਹਾਡੇ ਵੀ ਫਿਰ ਐ ਕਰਦੇ ਨੇ ਹੋ।
ਬਾਅਦ
ਇਹਦਾ ਬਦਲਾ ਲਿਆ।
ਉਹ ਬਦਲਾ ਲੈਂਦੇ ਨੇ ਪਾਪਾ ਕੋਲੋਂ, ਸਾਡੇ ਵੀ ਕਰਾਇਆ ਕਰ।
ਲੈ ਪੂਰਨ ਮੁੜ ਜਾ ਉੱਠ।
ਦੇਖ ਲਓ ਮੁੰਡੇ ਵੇਖੀ ਜਾਣ ਲੱਗਿਆ।
ਬਸ ਕਰੋ ਹੁਣ ਸ਼ਗਨ।
ਕੀ ਹੋ ਗਿਆ?
ਪੌਜ਼ ਤੇ ਲਾਈ ਸੀ।
ਹਾਂ, ਮੈਂ ਰੋਕੀ ਹੋਈ ਸੀ।
ਅੱਛਾ।
ਤਾਂ ਹੀ ਤਾਂ ਮੈਂ
ਅੱਛਾ।
ਚਲੋ ਦੀਦੀ, ਖਵਾ ਲਓ ਤੁਸੀਂ, ਮੈਂ ਬਣਾ ਦਿੰਦੀ ਵੀਡੀਓ।
ਤੁਸੀਂ ਪਹਿਲਾਂ ਖਵਾਣੀ ਸੀ, ਖਵਾਓ, ਮੈਂ ਬਣਾਉਣੀ ਹੈ ਫਿਰ ਖਵਾਵਾਂਗੀ ਮੈਂ ਬਾਅਦ ਚ। ਆਏ।
ਬਹਿ ਜਾ ਅੰਗਰੇਜ਼, ਤੂੰ ਵੀ ਬਹਿ ਜਾ।
ਉਹਨਾਂ ਨੂੰ ਦੇ ਨਾਲ।
ਉਹ ਪਤਾ ਨਹੀਂ ਵਾਲੀ। ਹਾਂ।
ਉੱਥੇ ਖਵਾ।
ਮੈਂ ਫੋਟੋ ਨਹੀਂ ਖਿੱਚਦੀ, ਵੀਡੀਓ ਬਣਦੀ ਮੈਂ। ਖਾ ਲਓ।
ਮੈਂ ਵੀ ਮੈਂ ਵੀ।
ਆ ਇਹਦੇ ਚ ਖਵਾ ਲਓ, ਇਹਦੇ ਚ ਖਵਾ ਲਓ, ਇਹਦੇ ਚ।
ਨਹੀਂ ਬੋਲਣਾ,
ਕੀ ਖਾਣਾ ਹੈ?
ਮੁਰਗਾ।
ਮੁਰਗਾ ਮੁਰਗਾ।
ਆ ਸਾਡੇ
Happy birthday to you once again. ਅਸੀਂ ਕੇਕ ਫੇਰ ਕੱਟ ਚੱਲੇ।
ਤੁਹਾਡੇ ਕਰਮਾਂ ਚ।
ਰੱਬ ਲਾਏ ਸਬੱਬ, ਜਾਂਦੇ ਜਾਂਦੇ ਕੱਟ ਚੱਲੇ ਆ। ਹੈ ਕਿੰਦੇ?
ਯਾਰ।
ਪਰਮਾਤਮਾ।
ਉਹਨਾਂ ਨੇ ਕੰਟੇ ਲੱਪ ਬੜੀ।
ਚਲੋ ਆ ਜਾਓ ਨੈਕਸਟ।
ਬਸ।
ਨੈਕਸਟ।
ਖਵਾਓ ਇਧਰੋਂ, ਮੈਂ ਪਾ ਦਾ ਇਹਨਾਂ ਨੂੰ।
ਹਾਂ।
ਆ ਮੈਂ ਪਾ ਦਾ, ਮੰਮਾ ਦੀ।
ਮੈਂ ਬਰਗਰ ਲੈਣਾ ਹੈ।
ਬਰਗਰ ਲੈਣਾ ਹੈ? ਬਹਿ ਜਾਓ।
Party start.
Sandwich ਵਾਲੇ ਡੱਬੇ।
ਪਾਰਟੀ ਸ਼ੁਰੂ ਹੋ ਗਈ ਹੈ।
ਲੈ ਕੇ ਆਉਣੀ ਆ।
ਨਾ ਨਾ, ਰੱਖ।
ਛਕੋ।
ਬੰਦ ਕਰੋ, ਆਪਾਂ ਅੰਦਰ ਆ। ਚਲੋ।
ਬੱਚਾ ਪਾਰਟੀ, ਬਰਗਰ ਸ਼ੁਰੂ। ਹੂੰ।
ਲਿਆ ਕੇ ਖਾਈ। ਬਾਪੂ।
ਲੈ, ਚਾਹ ਬਣ ਜਾਣੀ ਸੀ ਫਿਰ।
ਚਾਰ ਵਿਚਾਰੇ ਖਲੋਤੇ ਕੋਲ।
ਦੀਦੀ।
ਹਾਂ।
ਬਾਕਸ ਨਾ ਦੇ ਆਈਏ ਅੰਦਰ।
ਬਾਕਸ ਹੀ ਦੇ ਆਉਣੀ, ਲੈ ਮੈਂ ਫੜਾ ਆਉਣੀ।
ਨਾਲ।
ਲੈ ਮੈਂ ਫੜਾ ਆਉਣੀ।
ਸੈਂਡਵਿਚ ਦਾ ਕੇਕ ਸਾਨੂੰ ਕਿ ਪੀਜ਼ਾ?
ਕੀ ਲੈਣਾ ਤੁਸੀਂ ਦੱਸੋ?
ਪੀਜ਼ਾ।
ਬਰਗਰ ਵੀ ਦੇ ਦੀ ਭਾਜੀ ਨੂੰ।
ਹਾਂ, ਪਹਿਲਾਂ ਦੇ ਆਉਣੀ ਹੈ ਨਾ।
ਆ ਦੇ ਆਓ ਤੁਸੀਂ।
ਆ ਇੱਕ ਬਾਕਸ ਦੇ ਆਵਾਂ?
ਹਾਂ, ਸੌਸ ਲੈ ਕੇ।
ਪੀਜ਼ਾ ਪੀਜ਼ਾ ਨਹੀਂ ਲੈ ਕੇ ਆਏ।
ਆ ਮੈਂ ਦੇ ਰੱਖ ਆਉਣੀ ਪਹਿਲਾਂ। ਆ ਲਓ ਬਈ, ਇਹ ਪੀਜ਼ਾ ਕਿ ਸੈਂਡਵਿਚ ਵੇਖੀ।
ਬਰਗਰ ਵੀ ਹੈਗੇ ਭਾਜੀ, ਉਹ ਵੀ ਦੇ ਨਾ ਬਰਗਰ।
ਪਹਿਲਾਂ ਆਹ ਖਾ ਲਓ।
ਆ ਦੇ ਸੌਸ।
ਇੱਥੇ ਆ ਜਾਓ ਕਿ ਉੱਥੇ ਖਾ ਲੋਗੇ? ਇੱਥੇ ਸੌਖਾ ਰਹੇਗਾ ਬੈੱਡ ਤੇ।
ਉੱਥੇ ਹੁਣ ਲਿਆਵਾਂ?
ਲੈ, ਮੈਂ ਲਿਆਉਂਦੀ ਹਾਂ।
ਨਹੀਂ, ਮੈਂ ਲੈ ਆਉਣੀ ਜੀ, ਕੋਈ ਨਹੀਂ।
ਉਹ ਮੈਂ ਧੋ ਕੇ ਰੱਖ ਆਈ ਆ।
ਕੀ ਚੀਜ਼ ਲਾ ਮੈਂ ਲਿਆਦਾ, ਕੀ ਲਿਆਉਣਾ?
ਕਰ ਛੱਡ, ਮੈਂ ਤੂੰ ਗਈ ਤੇ ਛੱਡ ਆਈ।
ਸ਼ਗਨ ਨੇ ਲਿਆ। ਉਹਨੇ ਰੱਖਤਾ, ਫਿਰ ਪੂਰਨ ਨੇ ਲਿਆ, ਉਹਨੇ ਵੀ ਰੱਖਤਾ ਵੀ ਇਹ ਤਾਂ ਲਿਬੜਿਆ ਪਿਆ ਸੀ।
ਚਲੋ ਬਈ। ਪਾਰਟੀ ਹੋ ਗਈ ਫਿਨਿਸ਼।
ਹੋਰ।
Thank you party ਦੇਣ ਵਾਲਿਆਂ ਨੂੰ, thank you. ਆ ਸ਼ਗਨ ਕੀ ਬਣਿਆ ਪਿਆ?
ਉਹ ਮੂੰਹ ਚ ਪਾ।
ਦੇ ਦੇ ਇਹਨਾਂ ਨੇ ਕੋਈ ਗਿਫਟ ਤੇ ਦਿੱਤਾ ਨਹੀਂ।
ਹੈ।
ਮੈਂ ਕੋਈ ਗਿਫਟ ਆਪਾਂ ਦਿੱਤਾ ਨਹੀਂ ਉਹਨੂੰ ਕੋਈ।
ਬਹਿ ਲੈ, ਉਹ ਵੱਡਾ ਐਡਾ ਆ ਇੰਜੋਏ ਹੋ ਜਾਈ, ਗਿਫਟ ਹੁੰਦਾ ਹੈ।
ਉਹ ਇਹ ਗਿਫਟ ਸਭ ਤੋਂ ਵੱਡਾ, ਜਿਹੜਾ ਇਹ ਪਿਆਰ ਹੈ ਸਭ ਤੋਂ ਵੱਡਾ ਗਿਫਟ ਹੈ।
ਹਾਂ, ਸਭ ਤੋਂ ਵਧੀਆ ਹੈ।
ਹਾਂ
ਸਭ ਤੋਂ ਵੱਡਾ ਗਿਫਟ ਇਹੀ ਹੈ।
ਹਾਂਜੀ।
ਦੀਦੀ ਕੋ ਮੰਮਾ ਖੋਲੋ ਖੋਲੋ ਖੋਲੋ।
ਮੈਂ ਆ ਗਈ ਬਸ, ਮੈਂ ਇੱਕ ਮਿੰਟ ਪੁੱਤੂ, ਮੈਂ ਨਾ ਕੇਕ ਵੀ ਲੈ ਰੱਖਾਂ ਫਰਿੱਜ 'ਚ ਵੀ।
ਟੀਵੀ ਆ ਰਹੀ ਮੰਮਾ, ਸਾਰਾ ਗੰਦ ਦੇਖ।
ਉਦੋਂ ਪਤਾ ਪੂਰਨ ਦੇ ਬਰਥਡੇ ਨੂੰ ਅਹ, ਚਮਚੇ ਵੀ ਵਿੱਚ ਹੀ ਸੁੱਟ ਤੇ ਡਸਟਬਿਨ 'ਚ,
ਹਾਂ, ਕਿਉਂ
ਵੀ ਡਿਸਪੋਜ਼ੇਬਲ ਸਮਾਨ ਸੀ, ਪਤਾ ਨੀ ਲੱਗਿਆ, ਚਮਚੇ ਵੀ ਵਿੱਚ ਕੱਢੇ ਫਿਰ ਬਾਅਦ ਚੋਂ।
ਬਾਅਦ ਚ ਕੱਢੇ?
ਮੈਂ
ਲਿਆਓ ਵੀ।
ਕੀ ਰੌ- ਕੀ ਰੌਲਾ ਪੈ ਗਿਆ?
ਉਹਦੀ ਹੈ।
ਇਹ ਰੌਲਾ ਨਹੀਂ ਪਿਆ ਹੈਗਾ, ਇਹ ਅਸੀਂ ਭਿੰਡਰ ਸਾਹਿਬ ਨੂੰ ਗਿਫਟ ਦਿੱਤਾ ਹੈ, Birthday ਦਾ ਰਿਟਰਨ ਗਿਫਟ।
ਹੂੰ ਹਾਂ ਅੱਛਾ, ਅਸੀਂ ਤੇ ਕੋਈ ਗਿਫਟ ਦਿੱਤਾ ਨਹੀਂ, ਤੁਸੀਂ ਰਿਟਰਨ ਦੇਤਾ ਹੈ।
ਮੇਰੀ ਚੱਲ ਮੈਂ
ਭਾਈ ਨਾ ਭਾਈ।
ਦੋ ਰੋਟੀਆਂ ਮਸਾਂ ਖਾਈਆਂ।
ਲਾਪ ਕੀ ਮਿਲ ਗਿਆ?
ਯੈਲੋ ਜਮੈਟਰੀ ਨਹੀਂ ਮਿਲੀ ਮੈਨੂੰ, ਜਮੈਟਰੀ ਵੀ ਮਿਲੀ।
ਆ ਕਿੰਨਾ ਸੋਹਣਾ ਮਿਲਿਆ।
ਹਾਂ,
ਮੰਮਾ ਦੇਖੋ, ਇਹਦੇ ਤੇ ਸ਼ਾਪ ਵੀ ਹੋਈਆਂ ਨੇ ਪੈਨਸਿਲ।
ਵਿਖਾਈ ਨਾ, ਵਿਖਾਈ ਮੈਨੂੰ, ਵਿਖਾਈ।
ਦਿਖਾਇਓ ਨਾਨੀ ਮੰਮਾ ਨੂੰ। ਵਾਓ।
ਵਾਹ, thank you ਤੇ ਕਿਹਾ ਨਹੀਂ ਤੁਸੀਂ।
ਹਾਂ, thank you ਬੋਲੇ ਨਹੀਂ, ਅੱਗੋਂ ਉਹ ਕਰੀ
Thank you ਅੱਜ ਕੱਲ੍ਹ
ਆ ਵੀ
ਜਾਂਦੇ ਨੇ।
ਆਖਣਾ ਹੀ ਕੋਈ ਨਹੀਂ ਕਿਸੇ ਨੂੰ ਆਉਂਦਾ।
ਨਾਨ ਆ ਵੀ ਨਾਨਕੇ ਆਏ ਆ
ਨਾ ਨਾ,
thank you ਨਹੀਂ ਆਖਣਾ ਹੁੰਦਾ ਹਨਾ, ਕੋਈ ਨਹੀਂ ਕਹਿੰਦਾ।
ਹਨਾ ਵੀ।
ਸ਼ਗਨ ਦੀ ਕਿਹੜੀ ਏ?
ਮੇਰੀ ਆ
ਵਾਓ, ਕਿੰਨਾ ਦਿਖਾਓ, ਕਿੰਨੀ ਫਰੋਜ਼ਨ ਹੈ ਨਾ ਇਹ? ਫਰੋਜ਼ਨ ਹੈ ਨਾ?
ਨਹੀਂ, ਫਰੋਜ਼ਨ ਥੋੜੀ ਹੈ।
ਹਾਂ,
ਉਹ ਵੇ।
ਕਿਹੜੀ ਹੈ?
ਮੰਮਾ ਮੇਰੀ ਕਿੱਟ, ਮੰਮਾ ਮੇਰੀ ਕਿੱਟ।
ਫਰੋਜ਼ਨ ਪਰੀ ਨਹੀਂ ਹੈਗੀ। ਵਾਓ, ਸਪੇਸ। ਹਮ ਸ਼ਗਨ ਦਿਖਾਇਓ, ਕਿੰਨੇ ਸੋਹਣੇ ਆ।
ਇਹ ਪੂਰਨ ਦਾ ਹੈ।
ਇਹ ਪੂਰਨ ਦਾ।
ਮੈਂ ਕਿਹੜਾ ਕਿਹੜੀ ਜਮੈਟਰੀ ਆਂਦੀ ਇਹ ਮੈਨੂੰ ਉਹ ਲੈ ਕੇ ਦਿਓ।
ਪਰ ਮੇਰਾ ਨਹੀਂ ਹੈਗਾ, ਮੈਨੂੰ ਆਈ ਮਿਲਿਆ ਕੱਲਾ। ਸਾਰਿਆਂ ਨੂੰ ਪੈਨਸਿਲ ਮਿਲੀਆਂ ਨੇ।
ਹਾਂ।
ਉਹ ਆਂਦੀ ਮੈਂ ਨਹੀਂ ਲੈ ਕੇ ਦੇਣੀ ਹੈਗੀ।
ਲੈਣਾ।